ਦੋ ਮੈਰਾਥਨ 'ਚ ਭਾਗ ਲੈ ਲਿਆ ਨਾਲ, ਤੇ ਨਾਲ ਸ੍ਰੀ ਕਰਤਾਰਪੁਰ ਸਾਹਿਬ ਦੇ ਵੀ ਦਰਸ਼ਨ ਕਰ ਰਹੇ ਆ। ਤੇ ਸਾਈਕਲ ਮੈਂ ਤੁਹਾਨੂੰ ਵਿਖਾ ਰਿਹਾ ਜੇ, ਸਿੰਗਲ ਗੇਅਰ ਜੇ।
ਆਕਸੀਜਨ ਦਾ ਕਿਆ ਰੋਲ ਹੈ, ਕਿਡਨੀਆਂ ਦਾ ਕਿਆ ਰੋਲ ਹੈ, ਉਹ ਤਾਂ ਹੁਣ ਸਾਨੂੰ ਪਤਾ ਕਿ ਕਿਹੜੀ ਚੀਜ਼ ਖਾਣੀ ਚਾਹੀਦੀ, ਕਿਹੜਾ ਨੁਕਸਾਨ ਕਰਦੀ ਹੈ। ਕਿ ਜੇ ਐਕਸਰਸਾਈਜ਼ ਕੰਪਲਸਰੀ ਕਰ ਦਿੱਤੀ ਜਾਵੇ ਨਾ, ਜੇ ਇੱਕ ਸ਼ਹਿਰ ਵਿੱਚ 10 ਹਸਪੀਟਲ ਹੈ ਤਾਂ ਇੱਕ ਰਹਿ ਜਾਣਾ, 9 ਚੱਕ ਹੋ ਜਾਣੇ।
ਸਰਦਾਰ ਮਲਕੀਤ ਸਿੰਘ ਜੀ ਗਰੇਵਾਲ ਜਿਹੜੇ ਆ, ਇਹ ਨੰਗਲ ਤੋਂ ਚੱਲੇ ਆ ਤੇ 71 ਸਾਲ ਦੇ ਹੈਗੇ ਜੇ। ਸਾਰੇ ਪੰਜਾਬ ਦਾ ਇਹਨਾਂ ਨੇ ਦੌਰਾ ਕਰਨਾ ਤੇ ਵੱਖ ਵੱਖ ਥਾਂ ਤੇ ਇਹਨਾਂ ਨੇ ਜਿਹੜਾ ਵਾ ਉਹ ਦੌੜ ਵੀ ਲਾਈ ਆ। ਦੌੜ ਦੇ ਕੰਪੀਟੀਸ਼ਨਾਂ 'ਚ ਵੀ ਇਹਨਾਂ ਨੇ ਮੈਰਾਥਨ 'ਚ ਵੀ ਨਾ ਹਿੱਸਾ ਲਿਆ। ਤੇ ਅਸੀਂ ਸਾਰੇ ਜਣੇ ਜਿਹੜੇ Amritsar ਦੇ ਨਿਵਾਸੀ ਆ ਤੇ Amritsar 'ਚ ਆਏ ਆ ਤੇ ਅਸੀਂ ਇਹਨਾਂ ਦਾ welcome ਕਰਨ ਲਈ ਜਿਹੜੇ ਸਾਰੇ ਇੱਥੇ ਇਕੱਤਰ ਹੋਏ ਆ। ਤੇ ਕੈਪਟਨ ਮੁਖਤਿਆਰ ਸਿੰਘ ਜੀ ਭਿੰਡਰ ਜਿਹੜੇ ਆ, ਮੇਰੇ ਰਿਸ਼ਤੇਦਾਰ ਵੀ ਆ ਤੇ ਇਹ ਕੈਨੇਡਾ ਤੋਂ ਆਏ। ਅਸੀਂ ਚਾਹਾਂਗੇ, ਸਾਡੇ ਨਾਲੋਂ ਸਾਰੀ ਇਹਨੂੰ ਵੱਧ ਉਮਰ ਦੇ ਇਹ ਆ, ਤੇ ਇਹ ਭਾਈ ਉਹਨਾਂ ਨੂੰ ਜਿਹੜਾ ਪਹਿਲਾਂ ਤੇ ਅਸੀਂ ਜੀ ਆਇਆਂ ਕਰੀਏ ਤੇ welcome ਕਰੀਏ। ਬਹੁਤ ਬਹੁਤ ਜੀ ਆਇਆਂ ਨੂੰ ਜੀ ਤੁਹਾਡਾ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਦਰਸ਼ਨ ਦਿੱਤੇ। ਤੇ ਇੱਕ ਲਾਗੇ ਆ ਜਾਓ, ਇੱਕ ਚੀਜ਼ ਦੱਸੋ, ਤੁਸੀਂ ਕਿੱਥੋਂ ਚੱਲੇ ਹੋ ਤੇ ਸਾਰਾ ਸਫ਼ਰ ਜਿਹੜਾ ਵਾ ਉਹ ਆਪਣਾ ਥੋੜਾ ਦੱਸੋ।
ਮੈਂ ਮਲਕੀਤ ਗਰੇਵਾਲ ਨੰਗਲ ਤੋਂ, ਪੈਰਾਮਿਲਟਰੀ CSF ਤੋਂ ਰਿਟਾਇਰ ਹੈ, 71 is running ਹੈ। ਮੈਰਾਥਨ ਮੇਰਾ ਇੱਕ ਜਨੂਨ ਹੈ, ਸ਼ੌਕ ਹੈ, ਇਹੀ ਮੇਰਾ ਕਾਰਨ ਹੈ ਫਿਟਨੈਸ ਦਾ। ਤੇ ਫਿਰ ਰਾਈਡਿੰਗ ਮੈਂ ਜਿਹੜੀ cycling ਹੈ, ਹੁਣ 2019 ਤੋਂ ਸ਼ੁਰੂ ਕੀਤੀ ਸੀ। ਹੁਣ ਮੇਰੀ 23 ਮਾਰਚ ਫਰਵਰੀ ਨੂੰ ਇੱਥੇ ਦੌੜ ਸੀ BSF ਦੀ ਮੈਰਾਥਨ, ਬੜੀ ਜ਼ਬਰ ਡਿਸਪਲਿਨ, ਬੜੀ ਸ਼ਾਨਦਾਰ ਮੈਰਾਥਨ ਕਰਨੀ ਸੀ ਵੀ ਸੀ। ਤੇ ਮੈਂ ਨੰਗਲੋਂ 21 ਤਰੀਕ ਨੂੰ ਚੱਲਿਆ ਸੀ, ਬਾਬਾ ਬਕਾਲਾ ਠਹਿਰਿਆ 22 140 ਕਿਲੋਮੀਟਰ ਕਰ ਕਰ। ਉਸ ਤੋਂ ਬਾਅਦ ਬਾਬਾ ਬਕਾਲਾ ਤੋਂ ਚੱਲਿਆ ਸੀ 23 ਤਰੀਕ, 22 ਤਰੀਕ ਨੂੰ ਤੇ ਇੱਥੇ ਪੁੱਜਿਆ ਸੀ ਖਾਸਾ। 23 ਨੂੰ ਇੱਥੇ ਮੇਰੀ 21 ਕਿਲੋਮੀਟਰ ਮੈਰਾਥਨ ਜਿਹੜੀ BSF ਦੀ ਲਗਾਉਣ ਤੋਂ ਬਾਅਦ ਫਿਰ ਮੇਰਾ ਪਾਕਿਸਤਾਨ ਕਰਤਾਰਪੁਰ ਸਾਹਿਬ ਕੋਰੀਡੋਰ 25 ਨੂੰ ਜਾਣਾ ਸੀ। 24 ਤਰੀਕ ਸ਼ਾਮ ਨੂੰ ਮੈਂ ਡੇਰਾ ਬਾਬਾ ਨਾਨਕ ਪੁੱਜ ਗਿਆ ਔਰ ਕੱਲ ਕਰਤਾਰਪੁਰੋਂ ਜਾ ਕੇ ਅੱਜ ਮੈਨੂੰ ਫਿਰ ਕੱਲ ਦਾ ਰਣਜੀਤ ਸਿੰਘ ਸਾਹਿਬ ਜੀ ਦਾ ਫੋਨ ਆਇਆ ਸੀ, ਨਹੀਂ ਕਿਤੇ ਦੇਖ ਲਿਆ ਇੰਸਟਾਗ੍ਰਾਮ ਤੇ, ਕਹਿੰਦੇ ਵੀ ਸਾਡੇ ਕੋਲੇ ਆ ਕੇ ਜਾਇਓ। ਫਿਰ ਮੈਂ ਸਪੈਸ਼ਲ ਜਾਣਾ ਤਾਂ ਅੱਗੇ tarn taran, ਗੋਬਿੰਦਵਾਲ ਸਾਹਿਬ, ਖਡੂਰ ਸਾਹਿਬ, ਆਪਣੇ ਸੁਲਤਾਨਪੁਰ ਲੋਧੀ ਤੇ ਫਿਰ ਇਹਨਾਂ ਦੇ ਕਣ ਕੇ ਮੈਂ ਅੱਜ ਇਹਨੇ ਮੈਨੂੰ ਸਪੈਸ਼ਲ ਬੁਲਾਇਆ ਸੀ ਤਾਂ ਇੱਥੇ ਆਇਆ। ਮੈਂ ਬਹੁਤ ਜਿਹੜਾ Amritsar ਦਾ ਖੁਸ਼ ਪੰਨੂ ਦਾ ਗਰੁੱਪ ਹੈ, ਰਣਜੀਤ ਸਿੰਘ USA ਦੇ ਆਏ ਆ, ਬਾਕੀ ਜਿਹੜੀ ਇਹਨਾਂ ਦੀ ਸਾਰੀ ਟੀਮ ਹੈ, ਮੈਂ ਤਹਿ ਦਿਲ ਤੇ ਇਹਨਾਂ ਦਾ ਬਹੁਤ ਧੰਨਵਾਦੀ।
ਅਸੀਂ ਨਾ ਗੁਰੂ ਦੀ ਨਗਰੀ ਵਾਲੇ ਸਾਰੇ ਜਣੇ ਇਕੱਠੇ ਹੋਏ ਆ ਤੇ ਆਹ ਸਤਿੰਦਰ ਵੀਰ ਮੇਰਾ, ਮੈਂ ਕਿਹਾ ਪਿੱਛੇ ਨਾ ਰਹਿ, ਇਹਨੂੰ ਵੀ ਵਿੱਚ ਲੈ ਆਵਾਂ ਕਿਉਂਕਿ ਇਹੋ ਬਣਾ ਲਿਆ ਸੀ। ਅੱਛਾ, ਇਹ ਚੀਜ਼ ਜੇ 71 ਸਾਲ ਦੀ ਉਮਰ 'ਚ ਸਾਰੇ ਪੰਜਾਬ ਦਾ ਦੌਰਾ ਕਰਨ ਦੇ ਤੇ ਤੁਸੀਂ ਇਹ ਹਿਸਾਬ ਲਾ ਲਓ, ਲਾਗੇ ਰੱਖੀ ਵੀ ਆਪਾਂ ਸਾਰੇ ਜਣੇ ਜਿਹੜੇ ਯੰਗ ਆ ਨਾ, ਅਸੀਂ ਇਹਨੂੰ ਭੁੱਲ ਗਏ ਆ।
ਕਿਸੇ ਵੀ ਮਤਲਬ ਇੱਥੇ ਮੈਂ USA ਤੋਂ ਆਇਆ ਵਾਂ, ਕੈਨੇਡਾ 'ਚ ਵੀ ਮੈਂ ਲਾਈਆਂ ਰਾਈਡਾਂ, ਤੇ ਉੱਥੇ ਜੋ ਮੈਂ ਵੇਖਦਾ ਨਾ ਤੇ ਲਗਭਗ ਲੋਕ ਸਵੇਰ ਦੇ ਟਾਈਮ ਸੜਕਾਂ ਤੇ ਆਏ ਹੁੰਦੇ ਆ, ਤੇ ਜਦੋਂ ਇੱਥੇ ਰਾਈਡ ਲਾਉਂਦੇ ਆ ਤੇ ਕੋਈ ਟਾਵਾਂ ਟਾਵਾਂ ਮਿਲਦਾ, ਕੋਈ ਜ਼ਿਆਦਾ ਐਕਸਰਸਾਈਜ਼ ਕਰਨ ਵਾਲੇ ਨਹੀਂ ਦਿਖਦੇ। ਬਾਕੀ ਇਹ ਆ ਵੀ ਇਹ ਵੀ ਮੰਨਣਾ ਪਊਗਾ, ਓਪਰਚੁਨਿਟੀ ਵੀ ਬੜੀ ਘੱਟ ਆ। ਆਹ ਜਿਹੜਾ ਟਰੈਕ ਆ ਨਾ, ਦਿਖਾਓ ਜਰਾ, ਇਹ ਬਾਬਾ ਜਿਹੜਾ ਭੂਰੀ ਵਾਲਿਆਂ ਨੇ ਬਣਾਇਆ, ਤੇ ਇਹ ਬਾਬਾ ਜੀ ਨੇ 2 ਕਿਲੋਮੀਟਰ ਦਾ ਟਰੈਕ ਗਰੇਵਾਲ ਸਾਹਿਬ ਆ ਬਣਾਇਆ ਵਾ। ਇਹ ਸੈਰ ਕਰਨ ਵਾਸਤੇ ਆ। ਅੱਗੇ ਵੀ ਅੱਗੋਂ ਅੱਗੇ ਫਿਰ ਮੈਂ 2 ਕਿਲੋਮੀਟਰ ਅੱਗੇ ਤਾਰਾਂ ਵਾਲੇ ਪੁਲ ਤੱਕ ਇਹਨਾਂ ਨੇ ਇਸੇ ਤਰ੍ਹਾਂ ਹੀ ਬਣਾਇਆ। ਆਹ ਜਿਹੜੀ ਜਗ੍ਹਾ, ਇੱਥੇ ਕਿਤੇ ਰਾਤ ਦੇ ਟਾਈਮ ਤੇ ਕੋਈ ਬੰਦਾ ਇੱਥੇ ਕਿਤੇ ਫਟਕਦਾ ਨਹੀਂ ਦੂਰ ਤੱਕ, ਪਰ ਵਧੀਆ ਗੱਲ ਹੈ, ਅਸੀਂ ਰਾਤ ਨੂੰ 11 ਵਜੇ ਵੀ ਆ ਕੇ ਇੱਥੇ ਸੈਰ ਕਰ ਸਕਦੇ ਹਾਂ, ਤੇ ਹੁਣ ਬਹੁਤ ਲੋਕ ਸੈਰ ਕਰਦੇ ਇੱਥੇ। ਬੜੀ ਉਹ ਮਹਾਰਾਜ ਦੀ ਕਿਰਪਾ ਆ। ਤੇ ਬਾਕੀ ਇਹ ਇਹਨਾਂ ਕੋਲ ਮੋਟੀਵੇਸ਼ਨ ਆਪਾਂ ਇਹੋ ਲਈਏ ਵੀ ਸਵੇਰੇ ਉੱਠੀਏ ਤੇ ਆਪਾਂ ਆ ਕੇ ਤੇ ਥੋੜਾ ਬਹੁਤਾ ਚਾਹੇ ਭਾਵੇਂ ਸੈਰ ਕਰੀਏ, ਰਨਿੰਗ ਕਰੀਏ, cycling ਕਰੀਏ, ਯੋਗਾ ਕਰੀਏ, ਇੱਕ ਵਾਰੀ ਉੱਠ ਕੇ ਆਵਾਂਗੇ ਨਾ, ਜਿੰਨਾ ਆਪਣੀਆਂ ਗਰਾਊਂਡਾਂ 'ਚ ਰਸ਼ ਹੋਊਗਾ, ਜਿੰਨਾ ਸੈਰਗਾਹਾਂ 'ਚ ਰਸ਼ ਹੋਊਗਾ, ਓਨਾ ਘੱਟ ਰਸ਼ ਜਿਹੜਾ ਨਾ ਉਹ ਹਸਪੀਟਲਾਂ 'ਚ ਹੋਊਗਾ। ਤੁਸੀਂ ਹਸਪੀਟਲਾਂ 'ਚ ਜਾਓਗੇ ਨਾ, ਉੱਥੇ ਰਸ਼ ਹੀ ਰਸ਼ ਹੁੰਦਾ, ਤੇ ਜੇ ਸੈਰਗਾਹ ਜਾਓਗੇ ਤਾਂ ਬੰਦਾ ਨਹੀਂ ਦਿਖਦਾ। ਤੇ ਕੋਸ਼ਿਸ਼ ਕਰੋ ਵੀਰਿਓ, ਸਵੇਰੇ ਉੱਠੋ, ਇਹੋ ਜਿਹੇ ਮਹਾਂਪੁਰਸ਼ਾਂ ਤੋਂ ਮੋਟੀਵੇਸ਼ਨ ਲਈਏ।
ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਇਹ ਵਸਾਈ ਹੋਈ ਪਵਿੱਤਰ ਨਗਰੀ ਸ੍ਰੀ Amritsar ਸਾਹਿਬ ਵਿਖੇ ਔਰ ਸਰਦਾਰ ਮਲਕੀਤ ਸਿੰਘ ਗਰੇਵਾਲ, ਜੋ ਕਿ ਪੂਰੇ ਮਤਲਬ ਪੰਜਾਬ ਦਾ ਸਾਈਕਲ ਦੇ ਰਾਹੀਂ ਭ੍ਰਮਣ ਕਰ ਰਹੇ ਨੇ ਔਰ ਥਾਂ ਥਾਂ ਦੇ ਉੱਪਰ ਉਹਨਾਂ ਨੇ ਜਾ ਕੇ ਔਰ ਆਪਣਾ ਦੌਰਾ ਪੂਰਾ ਮਤਲਬ ਕਰਨ ਤੋਂ ਸਰਦਾਰ ਰਣਜੀਤ ਸਿੰਘ ਹੋਰਾਂ ਦੀ ਮਤਲਬ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇੱਥੇ ਸਾਡੇ ਕੋਲ ਸ੍ਰੀ Amritsar ਸਾਹਿਬ ਆਏ ਨੇ। ਅਸੀਂ ਸਾਰੀ ਮਤਲਬ ਪਾਰਟੀ ਵੱਲੋਂ, ਆਪਣੀ ਜਥੇਬੰਦੀ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ।
ਅੱਪਰ ਦੁਆਬ ਬਾਈ ਨਹਿਰ ਆ ਜਿਹੜੀ ਪੰਜਾਬ ਦੀ ਪਹਿਲੀ ਨਹਿਰ ਆ, ਤੇ ਅਸੀਂ ਉੱਥੇ ਮਲਕੀਤ ਭਾਈ ਨੂੰ ਅੱਗੇ ਜੋ ਉਡੀਕਦੇ ਰਹੇ, ਜੇ ਉੱਥੇ ਪਹੁੰਚ ਜਾਂਦੇ ਨਾ ਤੇ Amritsar ਦਾ ਭਾਖੜਾ ਵੀ ਖਾਣਾ ਸੀ। ਉਹ ਭਾਖੜਾ ਡੈਮ ਤੋਂ ਆਏ ਆ ਤੇ ਸਾਡਾ Amritsar ਦਾ ਭਾਖੜਾ ਜਿਹੜਾ 1930 ਚ ਜਿਹੜਾ ਸ਼ੁਰੂ ਹੋ ਗਿਆ। ਠੀਕ ਆ ਜੀ, ਚਲੋ ਹੁਣ ਆਪਾਂ ਘਰ ਨੂੰ ਚੱਲਦੇ ਆ ਤੇ ਅੱਗੇ ਫਿਰ ਜੋ ਤੁਹਾਡਾ ਪ੍ਰੋਗਰਾਮ ਉਸ ਹਿਸਾਬ ਨਾਲ ਆਪਾਂ ਤੁਹਾਡਾ ਸਾਥ ਦੇਵਾਂਗੇ। ਚਲੋ ਜੀ, ਚਲੋ ਮਲਕੀਤ ਭਾਈ। ਲਓ ਜੀ, ਮਲਕੀਤ ਭਾਈ ਨੂੰ ਲੈ ਕੇ ਆਪਾਂ ਹੁਣ ਜਾ ਰਹੇ ਹਾਂ ਘਰ ਨੂੰ, ਤੇ ਅੱਗੇ ਫਿਰ ਜਿਵੇਂ ਇਹਨਾਂ ਦਾ ਪ੍ਰੋਗਰਾਮ ਹੋਊਗਾ ਉਹਦੇ ਨਾਲ ਆਪਾਂ ਵੀ ਥੋੜਾ ਸਾਥ ਦੇਵਾਂਗੇ ਜਿੰਨਾ ਕੁ ਹੋ ਸਕਦਾ ਆ, ਠੀਕ ਨੀ? ਚਲੋ ਜੀ।
ਨੰਗਲ ਤੋਂ ਚੱਲ ਕੇ ਤੇ ਵੇਖ ਲਓ 21 ਤਰੀਕ ਤੇ ਚੱਲੇ ਆ ਤੇ ਸੜਕ ਦੇ ਉੱਤੇ ਹੀ ਆ। ਤੇ ਹਰ ਤਰ੍ਹਾਂ ਦੀਆਂ ਇਹਨਾਂ ਨੇ ਸੜਕਾਂ ਦੇਖ ਲਈਆਂ, ਦੋ ਮੈਰਾਥਨ 'ਚ ਭਾਗ ਲੈ ਲਿਆ ਨਾਲ, ਤੇ ਨਾਲ ਸ੍ਰੀ ਕਰਤਾਰਪੁਰ ਸਾਹਿਬ ਦੇ ਵੀ ਦਰਸ਼ਨ ਕਰ ਰਹੇ ਆ। ਤੇ ਉੱਥੇ ਭਾਜੀ ਜਿਹੜਾ ਸਾਈਕਲ ਆ ਉਹ ਕਿੱਥੇ ਲਾਇਆ ਸੀ ਫਿਰ? ਬੋਲੀ ਚਲੋ ਤੁਸੀਂ, ਕਰੀ ਚਲੋ।
ਸੀਐਸਐਫ ਕੋਲ ਲਾ ਦਿੱਤਾ।
ਅੱਛਾ, ਲਾ ਲੈਂਦੇ ਆ ਉੱਥੇ। ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ। ਜਿਹੜਾ 8 ਮਹੀਨੇ ਮੈਂ ਨਾ ਟ੍ਰੇਲਾਂ ਤੇ ਚਲਾਇਆ ਸਾਈਕਲ, cycling ਟ੍ਰੇਲ ਹੁੰਦੀ ਆ ਉੱਥੇ USA 'ਚ, ਕੈਨੇਡਾ 'ਚ, ਤੇ ਹੁਣ ਜਦੋਂ ਸੜਕਾਂ ਤੇ ਚੱਲਦੇ ਆ ਅਜੀਬ ਜਿਹਾ ਲੱਗਦਾ। ਤੇ ਭਾਜੀ ਵੱਲ ਵੇਖ ਕੇ ਹੁਣ ਸਾਡਾ ਵੀ ਹੌਸਲਾ ਖੁੱਲੂਗਾ ਵੀ ਇੱਕ ਵਾਰੀ ਜੇ ਭਾਵੇਂ ਇੱਥੋਂ ਹੀ 8 ਕੁ ਮਹੀਨੇ ਅਸੀਂ ਕੋਈ ਵੇਖ ਲਈਏ ਨਾ ਨਵੀਂ ਚੀਜ਼, ਫਿਰ ਦਿਲ ਕਰਦਾ ਵੀ ਉਹ ਇੱਥੇ ਰਿਸਕ ਜ਼ਿਆਦਾ ਲੱਗਦਾ, ਪਰ ਚਲੋ ਗੁਰੂ ਮਹਾਰਾਜ ਆਪ ਹੀ ਰਖਵਾਲਾ ਜੀ। ਲਓ ਜੀ, ਪਹੁੰਚ ਗਏ ਘਰ ਤੇ ਬੈਠ ਕੇ ਪ੍ਰਸ਼ਾਦਾ ਛਕਾਉਂਦੇ ਹਾਂ ਸਰਦਾਰ ਮਲਕੀਤ ਸਿੰਘ ਉਹਨਾਂ ਨੂੰ, ਤੇ ਨਾਲੇ ਗੱਲਾਂ ਬਾਤਾਂ ਮਾਰਦੇ ਆ ਤੇ ਇਹਨਾਂ ਨੂੰ ਕਹਿੰਦੇ ਆ ਆਪਣਾ ਐਕਸਪੀਰੀਅੰਸ ਵੀ ਸਾਡੇ ਨਾਲ ਸ਼ੇਅਰ ਕਰਨ।
ਆਕਸੀਜਨ ਦਾ ਕਿਆ ਰੋਲ ਹੈ, ਕਿਡਨੀਆਂ ਦਾ ਕਿਆ ਰੋਲ ਹੈ, ਉਹ ਤਾਂ ਹੁਣ ਸਾਨੂੰ ਪਤਾ ਕਿ ਕਿਹੜੀ ਚੀਜ਼ ਖਾਣੀ ਚਾਹੀਦੀ, ਕਿਹੜਾ ਨੁਕਸਾਨ ਕਰਦੀ ਹੈ।
ਦੂਜੀ ਤਾਂ ਲੈ ਬਣਾ ਲਓ, ਇਹਨਾਂ ਦੀ ਬਣਾਈ ਦਿਓ।
ਜਿੱਥੇ ਮੈਨੂੰ ਕਦੇ ਸਟੇਜ ਤੇ ਬੁਲਾਉਂਦੇ, ਮੈਂ ਪਹਿਲੇ ਕਹਿ ਦਿੰਦਾ ਕਿ ਜੇ ਫਿਟ ਰਹਿਣਾ, 9ਵੀਂ 10ਵੀਂ ਦੀ ਥਿਊਰੀ ਦੀ ਬੁੱਕ ਪੜ੍ਹਨੀ ਹੈ, ਉਹ ਗਾਈਡ, ਉਹ ਰਿਫਰੈਸ਼ਰ ਬੁੱਕ ਨਹੀਂ ਪੜ੍ਹਨੀ। ਸਭ ਠੀਕ। ਮੈਰਾਥਨ ਬਾਰੇ ਦੱਸ ਦਿੰਦਾ। ਗ੍ਰੀਕ ਤੇ ਪੋਲੈਂਡ ਪੜੋਸੀ ਤੇ ਰਾਜੇ ਦਾ ਤੇ 2520 ਸਾਲ ਪਹਿਲਾਂ ਦੋਵਾਂ ਰਾਜਿਆਂ ਦੀ ਲੜਾਈ ਹੋਈ ਆਪਸ ਵਿੱਚ। ਜਿਹੜੇ ਗ੍ਰੀਕ ਵਾਲਾ ਕਿੰਗ ਦਾ, ਉਹ ਜਿੱਤ ਗਿਆ। ਉਹਦਾ ਸਿਪਾਹੀ 26 ਮੀਲ ਤੇ ਰਾਈਫਲ ਕਿੱਟ ਲੈ ਕੇ ਦੌੜ ਕੇ ਰਾਜੇ ਕੋਲ ਪੁੱਜਿਆ, ਇਹ ਦੱਸਣ ਵਾਸਤੇ ਕਿ ਅਸੀਂ ਜਿੱਤ ਗਏ। ਉੱਥੇ ਉਹਦੀ ਡੈਥ ਹੋ ਗਈ ਸਿਪਾਹੀ। ਇਹ ਗੱਲ ਹੈ 2520 ਸਾਲ ਪਹਿਲਾਂ। 1896 ਵਿੱਚ ਫਰਾਂਸੀਸੀ ਬੰਦੇ ਨੇ ਪਹਿਲੀ ਮੈਰਾਥਨ ਉਹਦੇ ਨਾਂ ਦੀ, ਉਹਦੀ ਯਾਦ ਵਿੱਚ ਸ਼ੁਰੂ ਕੀਤੀ। ਉਸ ਜਗ੍ਹਾ ਦਾ ਨਾਂ ਹੀ ਮੈਰਾਥਨ ਹੈ। ਉਹ ਜਗ੍ਹਾ ਕੋਈ ਏਰੀਆ ਹੈ, ਉਹ ਏਰੀਆ ਗ੍ਰੀਕ ਤੇ ਪੋਲੈਂਡ ਦੇ, ਅੱਜ ਕੱਲ੍ਹ ਗ੍ਰੀਸ, ਉਹਨਾਂ ਦੇਸ਼ਾਂ ਦੇ ਗੱਭੇ ਜਿਹੇ ਪੈਂਦਾ ਕਿਤੇ।
ਹੋਰ ਗੱਲਾਂ ਬਾਤਾਂ ਤੇ ਸਾਡੀਆਂ ਚੱਲਦੀਆਂ ਪਈਆਂ ਜੀ, ਤੇ ਮਲਕੀਤ ਭਾਜੀ ਆਏ ਆ। ਅਸੀਂ ਚਾਹੁੰਦੇ ਆ ਵੀ ਥੋੜਾ ਇਹਨਾਂ ਆਪਣੇ ਬਾਰੇ, ਆਪਣੇ ਲਾਈਫ ਬਾਰੇ ਥੋੜਾ ਵੀ ਕਦੋਂ ਰਿਟਾਇਰਡ ਹੋਏ ਤੇ ਕਿਵੇਂ ਕਿਵੇਂ ਇਹਨਾਂ ਨੇ ਅੱਗੇ ਫਿਰ ਇਸ ਪਾਸੇ ਜਿਹੜੇ ਲੱਗੇ ਆ cycling ਵੱਲ ਤੇ ਮੈਰਾਥਨ ਵੱਲ, ਇਹਦੇ ਬਾਰੇ ਥੋੜੀ ਜਾਣਕਾਰੀ ਦੇਣਗੇ।
ਨਹੀਂ, ਇੱਧਰ ਧਿਆਨ ਦਿਓ, ਖਾਣਾ ਖਾ।
ਹਾਂਜੀ।
ਇਹਨਾਂ ਨੂੰ ਠੀਕ।
ਦੇਖੋ, ਜ਼ਿੰਦਗੀ ਬਾਰੇ ਜੇ ਬੰਦੇ ਨਾਲ ਹੁਣ ਇਹ ਗੱਲ ਰਣਜੀਤ ਸਿੰਘ ਦੱਸ ਕੇ ਹਟੇ ਆ, ਅਮਰੀਕਾ ਦੇ ਮੈਗਜ਼ੀਨ 'ਚ ਵੀ ਇਹ ਗੱਲ ਆਈ ਸੀ ਕਿ ਜੇ ਐਕਸਰਸਾਈਜ਼ ਕੰਪਲਸਰੀ ਕਰ ਦਿੱਤੀ ਜਾਵੇ ਨਾ, ਜੇ ਇੱਕ ਸ਼ਹਿਰ ਵਿੱਚ 10 ਹਸਪੀਟਲ ਹੈ ਤਾਂ ਇੱਕ ਰਹਿ ਜਾਣਾ, ਨੌ ਚੱਕ ਹੋ ਜਾਣੇ। 100% ਸ਼ੋਰ ਹੈ।
ਸਹੀ ਹੈ, ਸਹੀ ਹੈ।
ਜਿਹੜੇ ਹਸਪੀਟਲ ਵੀ ਬੰਦੇ ਨੂੰ ਮੋਟੀਵੇਟ ਕਰਦੇ ਆ, ਜਿੱਥੇ ਕਿ ਮੈਡੀਕਲ ਦੀ ਪ੍ਰੋਬਲਮ ਆਉਂਦੀ ਹੈ। ਜਦ ਅਸੀਂ ਫਿਟ ਰਹਿੰਦੇ ਆ ਨਾ, ਸਾਡਾ ਜਿਹੜਾ ਪੈਸਾ ਵੀ ਇਨਵੈਸਟਮੈਂਟ ਬਚਦਾ, ਸਾਨੂੰ ਸੇਵ ਹੁੰਦੀ ਹੈ। ਉੱਦਾਂ ਵੀ ਅਸੀਂ ਬੈਂਕ 'ਚ ਪੈਸੇ ਜਮ੍ਹਾਂ ਕਰਾਉਂਦੇ, ਜਿਹੜੀ ਸਾਡੀ ਇਨਕਮ ਬਚਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਇਸ ਕਰਕੇ ਮੈਂ ਜਿਹੜਾ ਜਨੂੰਨ ਹੈ, ਹੋਣਾ ਚਾਹੀਦਾ ਹਰੇਕ ਬੰਦੇ ਦਾ। ਮੈਂ ਸੀਐਸਐਫ ਚੋਂ 2014 ਚ ਰਿਟਾਇਰ ਹੋਇਆ ਸੀ, 40 ਸਾਲ ਸਰਵਿਸ ਕਰਕੇ।
ਠੀਕ ਹੈ ਜੀ।
ਤੇ ਮੈਂ 2007 ਤੋਂ ਮੈਰਾਥਨ ਨਾਲ ਜੁੜਿਆ ਹੋਇਆ। ਮੈਰਾਥਨ ਮੇਰਾ ਸ਼ੌਕ ਹੈ, ਰਾਈਡਿੰਗ ਮੇਰਾ ਇੰਨਾ ਸ਼ੌਕ ਨਹੀਂ ਹੈ।
ਹਾਂ, ਠੀਕ ਹੈ ਜੀ।
ਬਾਕੀ ਜੇ ਮੈਂ ਇਹੀ ਹੈ ਕਿ ਨਾ ਤੁਹਾਨੂੰ ਕੋਈ ਬੀਪੀ ਤੁਹਾਡਾ ਠੀਕ ਰਹਿਣਾ, ਬਲੱਡ ਰਿਪੋਰਟ ਜਿਹੜੀ ਹੈ 40 ਸਾਲ ਦੇ ਬੰਦੇ ਦੇ ਬਰਾਬਰ ਜਿਹੜੀ ਹੈ, ਉਹਦੇ ਇਹੋ ਜਿਹੀ ਆਉਣੀ ਚਾਹੀਦੀ, ਬੀਪੀ ਹੋ ਗਿਆ ਜਾਂ ਸ਼ੂਗਰ ਹੋ ਗਈ।
ਹਾਂਜੀ, ਹਾਂਜੀ। ਹਾਂਜੀ।
ਜਿਹੜੀ ਹਾਰਟ ਦੀ ਬਿਮਾਰੀ ਹੈ ਨਾ, ਸ਼ੂਗਰ ਹੈ, ਇਹ ਕੋਈ ਬਿਮਾਰੀ ਨਹੀਂ ਹੈ, ਇਹ ਸਾਡੀ ਦਿਲ ਦੀ, ਮਨ ਦੀ ਖੁਆਰੀ ਹੈ।
ਖੁਆਰੀ ਹੈ, ਠੀਕ, ਠੀਕ।
ਜੇ ਅਸੀਂ ਮਨ ਦੇ ਮੁਤਾਬਕ ਪ੍ਰੋਪਰ ਡਾਈਟ ਖਾਈਏ, ਜਿਹਦੀ ਸਾਡੇ ਸਰੀਰ ਨੂੰ ਜ਼ਰੂਰਤ ਹੈ, ਤਾਂ ਅਸੀਂ ਕਦੇ ਬਿਮਾਰ ਨਹੀਂ ਹੋ ਸਕਦੇ, ਨਾ ਸਾਡਾ ਸਰੀਰ ਵੀ ਫਿਟ ਰਹਿਣਾ। ਹੁਣ ਅਸੀਂ ਗੱਡੀ ਰੱਖੀ ਹੋਈ ਹੈ, ਤੁਸੀਂ ਵੀ ਕਾਰ ਰੱਖੀ ਹੋਈ ਹੈ। ਹਾਂਜੀ। ਜੇ ਤੁਹਾਨੂੰ ਕਹਿ ਦੇ ਕਿ ਫਲਾਣੇ ਪੈਟਰੋਲ ਪੰਪ ਤੇ ਪੈਟਰੋਲ ਵਿੱਚ ਕੋਈ ਮਿੱਟੀ ਦਾ ਤੇਲ ਮਿਲਾਉਂਦਾ, ਤੁਸੀਂ ਕਦੇ ਉੱਥੇ ਉਸ ਪੈਟਰੋਲ ਪੰਪ ਤੇ ਤੇਲ ਪਵਾਉਣ ਨਹੀਂ ਜਾਣਾ। ਇਸ ਤਰ੍ਹਾਂ ਹੁਣ ਸਾਡਾ ਜਿਹੜੀ ਟੈਂਕੀ ਲੱਗੀ ਵੀ ਰੱਬ ਨੇ ਲਾਈ ਹੈ, ਇਹਦੇ 'ਚ ਅਸੀਂ ਕਿਆ ਤੇ ਕਿਆ ਪਾਉਂਦੇ ਆ। ਵਿਆਹ ਅਟੈਂਡ ਕਰੀਦਾ, ਕਿਆ ਹੁੰਦਾ ਉੱਥੇ?
ਹਾਂ, ਨਹੀਂ, ਨਹੀਂ।
ਜਦੇ ਆਈਸਕ੍ਰੀਮ ਖਾ ਲਈ, ਜਦੇ ਕੋਈ ਹੋਰ ਠੰਡਾ ਲਾਲਚ ਹੁੰਦਾ। ਇਸ ਕਰਕੇ ਖਾਣੇ ਪੀਣੇ ਦੀ ਜਿਹਨੇ
ਜਿਹੜਾ ਦੁੱਧ ਪੀਂਦੇ ਆ, ਉਹੀ ਨਹੀਂ ਸਾਨੂੰ ਉੱਤੇ ਵਿਸ਼ਵਾਸ ਨਹੀਂ, ਪਰ ਪੀਣਾ ਪੈਣ ਡਿਆ। ਪਰ ਇਹ ਗੱਲ ਵੱਖਰੀ ਆ, ਮੈਂ ਦੁੱਧ ਉੱਥੋਂ ਲੈ ਕੇ ਆਉਣਾ, ਮਿਹਨਤ ਕਰੀਦੀ ਆ, ਮਤਲਬ ਇੱਕ ਵਾਰੀ ਲੈ ਆਓ, 2 ਦਿਨ ਨਿਕਲ ਜਾਂਦੇ ਆ, ਤੇ ਬਹੁਤ ਵਧੀਆ। ਤੇ ਮਲਕੀਤ ਭਾਈ, ਬਹੁਤ ਧੰਨਵਾਦ ਤੁਹਾਡਾ ਇੱਥੇ ਸਾਡੇ ਕੋਲ ਆਉਣ ਦਾ। ਬੜੇ ਬੰਦਿਆਂ ਨੂੰ ਮੋਟੀਵੇਸ਼ਨ ਮਿਲੇਗੀ। ਮੈਂ ਕੋਸ਼ਿਸ਼ ਕਰੂੰਗਾ ਇਹਨੂੰ, ਮੈਂ ਕੋਸ਼ਿਸ਼ ਕਰਾਂ ਵੀ ਸਾਰਿਆਂ ਤੱਕ ਤੁਹਾਡਾ ਮੈਸੇਜ ਜਾਵੇ। ਆਹ ਨਾ ਮਲਕੀਤ ਭਾਈ ਦਾ ਸਾਈਕਲ ਆ, ਤੇ ਸਾਈਕਲ ਮੈਂ ਤੁਹਾਨੂੰ ਵਿਖਾ ਰਿਹਾ ਜੇ, ਸਿੰਗਲ ਗੇਅਰ ਜੇ, ਤੇ ਆਹ ਵੇਖ ਲਓ, ਸਿੰਗਲ ਗੇਅਰ ਆ।
ਪੂਰੀ ਕਿੱਟ।
ਸਿੰਗਲ। ਤੇ ਆਹ ਸਾਈਕਲ ਜੇ, ਕੋਈ ਅੱਗੇ ਅਗਲਾ ਗੇਅਰ ਵੀ ਇੱਕੋ ਹੀ ਆ ਤੇ ਪਿੱਛੇ ਵੀ ਕੋਈ ਗਰਾਰੀ ਨਹੀਂ ਜੇ। ਤੇ ਕਿੰਨੇ ਦਾ ਭਾਜੀ, ਮਲਕੀਤ ਭਾਜੀ, ਕਿੰਨੇ ਦਾ?
ਸਾਈਕਲ ਤਾਂ 7000 ਦਾ ਸੀ। ਅੱਛਾ। ਪਰ ਆਹ ਕੁਛ ਲਗਾ ਕੇ ਜਿਹੜੀ ਚੀਜ਼ ਇਹਦੇ ਨਾਲ ਅਗਲੀਆਂ ਆਈਟਮਾਂ ਪਾ ਕੇ 11, 11,500 ਦਾ ਪਿਆ।
ਕਿਆ ਬਾਤ ਆ। ਤੇ ਇਹ ਨਾ ਅੱਜ ਮੌਸਮ ਜਿਹੜਾ ਨਾ ਕੱਲ੍ਹ ਤੇ ਪਰਸੋਂ ਕਹਿੰਦੇ ਖਰਾਬ ਆ, ਤੇ ਇਹਨਾਂ ਨੇ ਹੁਣ ਮਨ ਬਣਾਇਆ ਵੀ ਮੈਂ tarn taran ਸਾਹਿਬ ਜਿਹੜਾ ਵਾ ਨਾ ਉਹ ਆਪਣਾ ਕਰੂੰਗਾ, ਤੇ ਮੈਂ tarn taran ਸਾਹਿਬ ਤੱਕ ਇਹਨਾਂ ਦਾ ਸਾਥ ਹੁਣ ਦਊਂਗਾ ਤੇ ਉੱਥੇ ਟਿਕਾ ਇਹਨਾਂ ਦਾ ਕਰਾ ਕੇ ਫਿਰ ਮੈਂ ਵਾਪਸ ਆਉਣਾ। ਚਲੋ ਜੀ, ਲਓ ਜੀ, ਮਲਕੀਤ ਭਾਈ ਨਾਲ ਚੱਲ ਰਹੇ ਆ, tarn taran ਸਾਹਿਬ ਜਾਣਾ। ਤੇ ਸਿੰਗਲ ਗੇਅਰ ਸਾਈਕਲ ਵੇਖ ਲਓ, ਸਪੀਡ ਖਿੱਚੀ ਚਲੋ।
ਅਸੀਂ ਨਾ ਇਸ ਵੇਲੇ ਆਹ ਗੁਰਵਾਲੀ ਪਿੰਡ ਦੇ ਲਾਗੋਂ ਦੀ ਲੰਘਣ ਡਏ ਹੁਣ ਤੇ ਦੋ ਦਿਨ ਕਹਿੰਦੇ ਆ ਮੀਂਹ ਪੈਣਾ, ਦੋ ਦਿਨ ਕਹਿੰਦੇ ਮੀਂਹ ਪੈਣਾ। ਅਸੀਂ ਮੀਂਹ ਦਾ ਪ੍ਰਬੰਧ ਕਰਨ ਡਏ ਆ, ਨਹੀਂ ਤਾਂ ਮੈਂ ਜਾਣ ਨਹੀਂ ਦੇਣਾ ਅੱਜ ਤੁਹਾਨੂੰ। ਮੈਨੂੰ ਇਹ, ਮੈਂ ਕਿਹਾ ਚੱਲ ਇਹਨਾਂ ਦਾ ਲੰਮੇ ਸਫ਼ਰ ਆ, ਚੱਲ ਅੱਜ ਖੁੱਲ੍ਹੇ ਦਰਸ਼ਨ ਦੀਦਾਰੇ ਤਰਨਤਾਰਨ ਸਾਹਿਬ ਦੇ, ਕੱਲ੍ਹ ਨੂੰ ਖਡੂਰ ਸਾਹਿਬ ਨਿਕਲ ਜਿਓ, ਥੋੜ੍ਹਾ ਟਾਈਮ ਲੱਗਾ, ਹਨਾ। ਆਹ ਵੇਖਿਓ। ਲਓ ਜੀ।
Room number 37।
ਇਹਨਾਂ ਨੂੰ ਮੈਂ ਪਹੁੰਚਾਤਾ ਜੀ ਤਰਨਤਾਰਨ ਸਾਹਿਬ ਤੱਕ, ਨਾਲ ਆਇਆ ਸਾਈਕਲ ਤੇ, ਤੇ ਹੁਣ ਮੈਂ ਲੈਣਾ ਛੁੱਟੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲੋਂ, ਤੁਸੀਂ ਸਾਨੂੰ ਦਰਸ਼ਨ ਦਿੱਤੇ ਆ। ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਤੇ ਤੁਹਾਡਾ ਸਫ਼ਰ ਜਿਹੜਾ ਕਾਮਯਾਬ ਹੋਵੇ ਤੇ ਪੂਰੀ ਯਾਤਰਾ ਤੁਸੀਂ ਕਰੋ, ਮਹਾਰਾਜ ਕਿਰਪਾ ਕਰੇ। ਤੇ
ਮੈਂ ਵੀ ਬਹੁਤ ਧੰਨਵਾਦੀ ਹਾਂ Amritsar ਜਿਹੜਾ ਵੀ ਥੋੜਾ ਰਾਈਡਰ ਗਰੁੱਪ ਹੈ ਆਪਣਾ ਸ਼ੁਭ ਖੁਸ਼ ਪੰਨੂ ਦਾ।
ਹਾਂ।
ਮੈਂ ਚਾਹੁੰਦਾ ਹੈ ਦਿਨ ਦੁਗਣੀ ਰਾਤ ਤਰੱਕੀ ਕਰੇ, ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖੇ ਔਰ ਫਿਟਨੈਸ ਵਾਸਤੇ Amritsar ਪੂਰੇ ਨੂੰ ਮੋਟੀਵੇਟ ਕਰਦੇ ਰਹੇ।
ਹਾਂ, ਖੁਸ਼ ਪੰਨੂ ਨੇ ਆਪ ਵੀ ਆਣਾ ਸੀ ਵਿਚਾਰਾ, ਉਹ ਆਪ ਉਹਨਾਂ ਦੇ ਘਰੇ ਕੋਈ ਹਾਦਸਾ ਹੋਇਆ। ਤੇ ਚਲੋ ਚੰਗਾ ਜੀ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਚੰਗਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।